ਸ਼ਰਟ ਪੈਂਟ ਦੇਖ ਲਓ।
ਨਿਗਾਹ ਮਾਰ ਲਓ, ਆ ਜਾਓ। ਕੋਟ ਸੈੱਟ ਵੀ ਹੈਗੇ ਆ, ਟਰਾਊਜ਼ਰ ਸੂਟ ਵੀ ਹੈ, ਨਾਈਟ ਸੂਟ ਵੀ ਹੈ।
ਚਾਰ ਡੇਢ ਸੌ ਕੇ ਚਾਰ, ਡੇਢ ਸੌ ਕੇ ਚਾਰ, ਡੇਢ ਸੌ ਕੇ ਚਾਰ।
ਇੱਕ ਕਿਆ ਫਾਇਦਾ ਹੀ ਹੋਊਗਾ ਤੁਹਾਡਾ? ਇਹ ਦੇਖੋ, ਅੱਸੀ ਅੱਸੀ ਰੁਪਏ ਲੱਗੀ ਸੀ, ਦੁਕਾਨ ਖਾਲੀ ਕਰ ਰਹੇ ਆ। ਦੇਖ ਕੇ ਹੋ ਜਾਏ ਤੁਹਾਡਾ।
ਅੱਸੀ ਅੱਸੀ
ਅੱਸੀ
ਵੀਡੀਓ ਬਣਾਣਾ ਹੈ।
ਅੱਸੀ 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 ਅੱਸੀ।
ਬਣਾ ਲਈ ਹੈ ਤੁਹਾਡੀ ਦੁਕਾਨ ਦੀ? ਵਿੱਕੀ ਦੀ ਹੱਟੀ।
ਅੱਸੀ ਅੱਸੀ, ਵਿੱਕੀ ਬਾਊ ਦੀ ਹੱਟੀ। ਅੱਸੀ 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 ਅੱਸੀ।
ਤੁਹਾਡੀ ਬਣਾ ਲਈਏ?
ਅੱਸੀ ਅੱਸੀ।
ਇਹ ਭਾਜੀ ਦੀ ਬਣਾਉਂਦੀ ਹੈ।
ਅੱਸੀ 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 ਅੱਸੀ।
ਭਾਜੀ ਤਾਂ ਲੱਗਦਾ ਚਾਬੀ ਦੇ ਕੇ ਛੱਡੇ ਵੇ, ਰੁਕਦੇ ਹੀ ਨਹੀਂ।
ਅੱਸੀ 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 ਅੱਸੀ। ਆਜੋ ਸਰਦਾਰ ਜੀ, ਆਜੋ। ਸੇਲ ਇੱਥੇ ਲੱਗੀ ਹੋਈ ਹੈ ਵਿੱਕੀ ਬਾਊ ਦੀ ਦੁਕਾਨ ਤੇ। ਭਈਆ ਬਾਤ ਸੁਣੋ ਭਈਆ, ਅੱਸੀ ਰੁਪਏ, ਸੌ ਰੁਪਏ। ਵੇਖਣ ਦਾ ਕੋਈ ਮੁੱਲ ਨਹੀਂ, ਇੱਕ ਵਾਰ ਆਓਗੇ, ਬਾਰ-ਬਾਰ ਆਓਗੇ, ਆਹ ਸਾਡੀ ਗਾਰੰਟੀ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ ਜੀ, ਲੁਧਿਆਣੇ ਦਾ ਚੌੜਾ ਬਾਜ਼ਾਰ। ਹਾਂਜੀ, ਲੁਧਿਆਣੇ ਦਾ ਜਿਹੜਾ ਚੌੜਾ ਬਾਜ਼ਾਰ ਹੈ ਜੀ, ਲੁ- ਸਭ ਤੋਂ ਸਸਤਾ ਬਾਜ਼ਾਰ ਹੈ ਇਹ। ਜਦੋਂ ਦਾ ਲੁਧਿਆਣਾ ਬਣਿਆ, ਉਸ ਟਾਈਮ ਦਾ ਇਹ ਵਾਲਾ ਬਾਜ਼ਾਰ ਹੈ ਜੀ। ਇਹ ਸਭ ਤੋਂ ਚੌੜੀ ਸੜਕ ਹੈ ਜੀ ਇੱਥੇ ਲੁਧਿਆਣੇ ਦੀ, ਤੇ ਇੱਥੇ ਤੁਹਾਨੂੰ ਹਰ ਇੱਕ ਵੈਰਾਈਟੀ ਔਰ ਸਭ ਤੋਂ ਸਸਤਾ ਸਮਾਨ ਤੁਹਾਨੂੰ ਇੱਥੇ ਹੀ ਮਿਲੇਗਾ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ। ਇੱਥੇ ਤੁਹਾਨੂੰ ਆਵਾਜ਼ਾਂ ਮਾਰ-ਮਾਰ ਕੇ ਜਿਹੜੇ ਬੰਦੇ ਰੱਖੇ ਹੁੰਦੇ ਦੁਕਾਨਦਾਰ ਵਾਲਿਆਂ ਨੇ, ਗਾਹਕ ਨੂੰ ਆਵਾਜ਼ਾਂ ਮਾਰ-ਮਾਰ ਕੇ ਬੁਲਾਉਂਦੇ ਨੇ ਜੀ। ਬਹੁਤ ਸਸਤਾ ਸਮਾਨ ਹੈ। ਜਿੰਨੀਆਂ ਵੀ ਮਤਲਬ ਵੈਸੇ ਤਾਂ ਹਰੇਕ ਲੁਧਿਆਣੇ ਦੇ ਬਾਜ਼ਾਰ ਵਿੱਚ ਸੇਲਾਂ ਲੱਗਦੀਆਂ ਨੇ, ਬਟ ਸੰਡੇ ਨੂੰ ਇੱਥੇ ਸਭ ਤੋਂ ਵੱਧ ਸੇਲ ਲੱਗਦੀ ਹੈ ਜੀ। ਔਰ ਹੁਣ ਗਰਮੀਆਂ ਹੈ ਤੇ ਗਰਮੀਆਂ ਨੂੰ ਇੱਥੇ ਦੁਪਹਿਰ ਤੱਕ ਮਤਲਬ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ, ਬਟ ਦੁਪਹਿਰ ਦੇ ਬਾਅਦ ਵਿੱਚ ਇੱਥੇ ਇੰਨਾ ਜ਼ਿਆਦਾ ਰਸ਼ ਹੋ ਜਾਂਦਾ ਹੈ ਨਾ ਕਿ ਬਸ ਇੱਕੋ ਦਮ ਮਤਲਬ ਸਮਾਨ ਪੂਰਾ ਅੱਧੋ ਅੱਧ ਤੇ ਆ ਜਾਂਦਾ ਹੈ। ਆਹ ਦੇਖੋ, ਇੱਥੇ ਸੂਟ ਸਾਰੇ ਗਰਮੀਆਂ ਵਾਲੇ ਸਾਢੇ ਤਿੰਨ ਤਿੰਨ ਸੌ ਰੁਪਏ ਦੇ ਪਏ ਹੋਏ ਨੇ। ਆਹ ਸ਼ਰਟਾਂ ਹੋਈਆਂ ਡੇਢ ਡੇਢ ਸੌ ਰੁਪਏ ਦੀਆਂ। ਆ ਇੱਥੇ ਤੁਹਾਨੂੰ ਜੁੱਤੀਆਂ ਦੀ ਸੇਲ ਦੱਸਾਂਗੀ ਮੈਂ, ਸਿਰਫ ਸੌ ਸੌ ਰੁਪਏ ਦੀ ਸੇਲ ਹੈ, ਕਿਉਂਕਿ ਅੰਦਰ ਇਹਨਾਂ ਦਾ ਸ਼ੋਰੂਮ ਹੈ ਤੇ ਬਾਹਰ ਇਹਨਾਂ ਨੇ ਜਿਹੜਾ ਮਤਲਬ ਪੁਰਾਣਾ ਮਾਲ ਹੋ ਜਾਂਦਾ ਇਸ ਤਰ੍ਹਾਂ ਲਗਾਇਆ ਹੁੰਦਾ ਬਾਹਰ, ਤੇ ਕਾਫੀ ਪੀਸ ਵਿੱਚ ਅੱਛੇ ਵੀ ਹੁੰਦੇ, ਵਧੀਆ ਵਾਲੇ ਵੀ ਹੁੰਦੇ, ਤੇ ਸਿਰਫ ਸੌ ਸੌ ਰੁਪਏ ਦੇ। ਤਾਂ ਦੇਖੋ ਜੀ, ਇੱਥੇ ਮੈਂ ਇੱਕ ਸੈਂਡਲ ਚੱਕਦੀ ਹਾਂ, ਕਾਫੀ ਮਤਲਬ ਵਧੀਆ ਕੁਆਲਿਟੀ ਦਾ ਸੀਗਾ ਉਹ ਤੇ ਬਿਲਕੁਲ ਸਾਫ਼ ਪੀਸ ਸੀ, ਇੱਦਾਂ ਨਹੀਂ ਸੀ ਕਿ ਘਸਿਆ ਵਾ, ਫਟਿਆ ਵਾ, ਟੁੱਟਿਆ ਵਾ ਕੁਛ। ਤਾਂ ਦੇਖੋ ਜੀ, ਆਹ ਵਾਲਾ ਪੀਸ ਕਾਫੀ ਅੱਛਾ ਹੈ, ਪਾਰਟੀ ਵੇਅਰ ਹੈ ਤੇ ਇਸ ਨੂੰ ਕੁਝ ਨਹੀਂ ਇਸ ਨੂੰ ਹੋਇਆ ਵਾ ਸੀਗਾ, ਸਿਰਫ ਸੌ ਰੁਪਏ ਦਾ ਇਹ। ਕਾਫੀ ਇੱਥੇ ਮਤਲਬ ਵਧੀਆ ਕਲੈਕਸ਼ਨ ਅਗਰ ਕਿਸੇ ਨੇ ਲੈਣੀ ਤਾਂ ਪਹਿਲਾਂ ਤੁਸੀਂ ਚੌੜਾ ਬਾਜ਼ਾਰ ਸਾਰਾ ਘੁੰਮ ਲਓ, ਵਾਪਸੀ 'ਚ ਆ ਕੇ ਫਿਰ ਤੁਸੀਂ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿਹੜੀ ਦੁਕਾਨ ਵਿੱਚ ਕੀ ਸੇਲ ਲੱਗੀ ਹੈ ਤੇ ਕਿੱਥੇ ਸਸਤਾ ਸਮਾਨ ਮਿਲਦਾ ਏ। ਤਾਂ ਇਸ ਤਰ੍ਹਾਂ ਮਤਲਬ ਬਹੁਤ ਸਾਰੀਆਂ ਸੇਲਾਂ ਲੱਗੀਆਂ ਹੁੰਦੀਆਂ ਨੇ ਜੀ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ। ਤਾਂ ਦੇਖੋ ਜੀ, ਇੱਥੇ ਰੈਡੀਮੇਡ ਕੱਪੜੇ, ਅਨਸਟਿਚ ਕੱਪੜੇ, ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਆ ਪਾਣੀ ਵਾਲੀਆਂ ਬੋਤਲਾਂ, ਸ਼ੂਜ਼ ਹੋਏ, ਸੈਂਡਲ ਹੋਏ, ਬੈਗ ਹੋਏ, ਪੈਂਟ ਕੋਟ, ਲਹਿੰਗੇ, ਗਰਾਰੇ, ਸ਼ਰਾਰੇ, ਲੈਂਚੇ, ਕੁਝ ਵੀ ਤੁਸੀਂ ਲੈਣਾ ਉਹ ਤੁਹਾਨੂੰ ਲੁਧਿਆਣੇ ਦੇ ਚੌੜੇ ਬਾਜ਼ਾਰ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ। ਤਾਂ ਦੇਖੋ ਜੀ, ਆ ਵੀ ਇੱਥੇ ਸਿਰਫ ਤਿੰਨ ਸੌ ਰੁਪਏ, ਸਾਢੇ ਤਿੰਨ ਤਿੰਨ ਸੌ ਰੁਪਏ ਦੀ ਸੂਟਾਂ ਦੀ ਸੇਲ ਲੱਗੀ ਹੋਈ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਪਲੀਜ਼ ਵੀਡੀਓ ਨੂੰ ਇੱਕ ਲਾਈਕ ਕਰਕੇ ਜਾਇਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਔਰ ਹਾਂ, ਅਗਰ ਕਿਸੇ ਮੇਰੇ ਭੈਣ ਵੀਰ ਨੇ ਆਪਣਾ ਚੈਨਲ ਦੀ ਮਸ਼ਹੂਰੀ ਕਰਵਾਉਣੀ ਜਾਂ ਫਿਰ ਅਸੀਂ ਤੁਹਾਨੂੰ ਸਪੋਰਟ ਕਰੀਏ ਤਾਂ ਪਲੀਜ਼ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ, ਅਸੀਂ ਤੁਹਾਡਾ ਚੈਨਲ ਪ੍ਰਮੋਟ ਕਰਾਂਗੇ ਫ੍ਰੀ ਵਿੱਚ, ਫ੍ਰੀ ਵਿੱਚ, ਫ੍ਰੀ ਵਿੱਚ। ਹਾਂਜੀ, ਇਹ Punjabi Vlogger Simar ਦੀ ਜ਼ੁਬਾਨ ਹੈ, ਤੁਹਾਨੂੰ ਚੈਨਲ ਫ੍ਰੀ ਵਿੱਚ ਪ੍ਰਮੋਟ ਕਰਕੇ ਦਿੱਤਾ ਜਾਵੇਗਾ, ਅਸੀਂ ਨਹੀਂ ਲੋਕਾਂ ਵਾਂਗ ਪੈਸੇ ਲੈਂਦੇ। ਤਾਂ ਚਲੋ ਜੀ, ਅਗਲੀ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਸਤਿ ਸ਼੍ਰੀ ਅਕਾਲ, bye bye and take care.